Punjab ਦੀਆਂ ਹੌਟ ਸੀਟਾਂ ਦੇ ਵਿੱਚੋਂ ਇੱਕ sangrur ਲੋਕ ਸਭਾ ਸੀਟ, ਜੋ ਬੀਤੇ ਦਿਨੀ ਸਿਆਸੀ ਉਮੀਦਵਾਰਾਂ ਦੇ ਵਾਰ ਪਲਟਵਾਰ ਕਾਰਨ ਸੁਰਖੀਆਂ ਦੇ ਵਿੱਚ ਸੀ, ਉੱਥੇ ਹੀ ਅੱਜ ਇਸ ਸੀਟ ਤੋਂ ਪਿਆਰ ਮੁਹੱਬਤ ਤੇ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ ਗਿਆ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਲਹਿਰਾ ਗਾਗਾ ਦੇ ਪਿੰਡ ਆਲਮਪੁਰ ਤੋਂ, ਜਿੱਥੇ ਕਿ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਵਰਕਰਾਂ ਨੇ ਸਾਂਝਾ ਇੱਕ ਬੂਥ ਲਗਾਇਆ ਹੈ। ਵਰਕਰਾਂ ਦਾ ਕਹਿਣਾ ਹੈ ਕਿ ਚੋਣਾਂ ਤੇ ਰਾਜਨੀਤੀ ਕਾਰਨ ਲੜਾਈ ਝਗੜਾ ਤੇ ਖੂਨੀ ਜੰਗ ਉਹ ਨਹੀਂ ਚਾਹੁੰਦੇ ਤੇ ਇਹੀ ਵਜ੍ਹਾ ਹੈ ਕਿ ਸਾਰੀਆਂ ਹੀ ਪਾਰਟੀਆਂ ਨੇ ਇਕਜੁੱਟ ਹੋ ਕੇ ਇੱਕ ਹੀ ਬੂਥ ਲਗਾਉਣ ਦਾ ਫੈਸਲਾ ਲਿਆ।
ਜਿੰਨੇ ਕੁ ਪਰਮਾਤਮਾ ਨੇ ਸਾਨੂੰ ਮੱਤ ਦਿੱਤੀ ਸੀ ਜੀ, ਅਸੀਂ ਸਾਰੇ ਵਰਕਰਾਂ ਨੂੰ ਫੋਨ ਕਰਕੇ ਵੀ ਆਪਾਂ ਇੱਕ ਸਾਂਝਾ ਬੂਥ ਲਾਉਣੇ ਆ ਜੀ, ਪਿੰਡ ਦੀ ਭਾਈਚਾਰਕ ਸਾਂਝ ਆ ਜਿਹੜੀ ਖਤਮ ਨਾ ਕਰੀਏ। ਵੋਟਾਂ ਤਾਂ ਇੱਕ ਦਿਨ ਆਉਂਦੀਆਂ ਨੇ, ਆਪਾਂ ਸਾਰੇ ਪਿੰਡ 'ਚ ਇਕੱਠੇ ਰਹਿਣਾ ਜੀ, ਹਰੇਕ ਬੰਦੇ ਨੇ ਵਰਤਣਾ। vote ਆ ਮੱਤ ਦੀ ਦਾਨ, ਇੱਕ ਆਪਣੀ ਮੱਤ ਅਨੁਸਾਰ ਅਗਲਾ ਪਾਊਗਾ ਜੀ, ਉਹ ਪਰਦੇ 'ਚ ਪੈਣੀ ਆ, ਕਿਸੇ ਦਾ ਜ਼ੋਰ ਨਹੀਂ ਹੈਗਾ ਜੀ। ਅਤੇ ਉਰੇ ਅੱਡੋ ਅੱਡ ਬੈਠ ਕੇ ਲੜਾਈ ਝਗੜਾ ਵੱਧਦਾ ਜੀ, ਵੈਰ ਵੱਧਦੇ ਨੇ। ਅਸੀਂ ਸਾਰੀ ਪਾਰਟੀਆਂ ਇਕੱਠੀਆਂ ਬੈਠ ਕੇ ਜੀ ਵਧੀਆ, ਨਾਲੇ ਪਾਣੀ ਛਬੀਲ ਲਾਈ ਹੋਈ, ਸਾਰੇ ਬੰਦੇ ਇਕੱਠੇ ਬੈਠੇ ਆ ਜੀ, ਕੋਈ ਵੈਰ ਵਿਰੋਧ ਨਹੀਂ ਵੀ ਤੂੰ ਫਲਾਣੇ ਦੇ ਬੈਠ ਗਿਆ, ਤੂੰ ਫਲਾਣੇ ਦੇ ਬੈਠ ਗਿਆ। ਸਾਰੇ ਸਿਆਣੇ ਬਜ਼ੁਰਗ ਨੇ, ਸਾਡੇ ਤੋਂ ਵੱਡੀ ਉਮਰ ਦੇ ਬਜ਼ੁਰਗ ਨੇ ਜੀ, ਸਾਰੇ ਵਧੀਆ ਮੋਹ ਪਿਆਰ ਨਾਲ ਬੈਠੇ ਹਾਂ ਅਸੀਂ ਜੀ।
ਕਿਹੜੀ ਕਿਹੜੀ ਪਾਰਟੀ ਦੇ ਜਿਹੜੇ ਇੱਥੇ?
ਪਾਰਟੀ shiromani akali dal ਆ ਜੀ ਬਾਦਲ, ਅਤੇ ਆਮ ਪਾਰਟੀ ਹੈ ਜੀ, congress ਆ ਜੀ ਅਤੇ ਮਾਨ ਵਾਲੀ ਹੈ ਜੀ, shiromani akali dal ਮਾਨ ਜੀ। ਭਾਜਪਾ ਦਾ ਬੂਥ ਨਹੀਂ ਲਾਇਆ ਜੀ।
ਕੀ ਕਹਿਣਾ ਚਾਹੋਗੇ Punjab ਦੇ ਲੋਕਾਂ ਨੂੰ ਵੀ ਇਸ ਤਰ੍ਹਾਂ ਜਿਹੜਾ?
Punjab ਦੇ ਲੋਕਾਂ ਨੂੰ ਅਪੀਲ ਆ ਜੀ, ਜਿਹੜੀ ਸਿਆਸਤ ਆ ਜੀ, ਸਿਆਸਤ ਜਿਹੜੇ ਮੰਤਰੀ ਨੇ ਬਹੁਤ ਜ਼ਿਆਦਾ ਗੰਦੀ ਕਰਤੀ ਜੀ। ਅੱਜ ਅਸੀਂ ਪਾਰਟੀ ਨਾਲ ਆ ਜੀ, ਕਿਸੇ ਦਾ ਕਿਸੇ ਦਾ ਮਨ ਦਾ ਨਹੀਂ ਪਤਾ ਕਿਹੜਾ ਆਪਦੇ ਲਾਲਚ ਦਾ ਮਾਰਾ ਕਿਹੜੀ ਪਾਰਟੀ ਕਿਹੜੀ ਵਗ ਜੇ ਜੀ। ਇੱਥੇ ਪਿੰਡਾਂ ਦੇ ਵਿੱਚ ਅਸੀਂ ਆਪ 'ਚ ਬਹਿਸਾਂ ਪਾ ਲੈਣੇ ਆ, ਕਤਲਾਂ ਤੱਕ ਵੀ ਗੱਲਾਂ ਗਈਆਂ ਨੇ ਪਹਿਲਾਂ ਜੀ। ਹੁਣ ਲੋਕ ਬਹੁਤ ਸਿਆਣੇ ਹੋ ਗਏ, ਫਰਕ ਪਈ ਜਾਂਦਾ ਜੀ ਦਿਨ ਪਰ ਦਿਨ। ਮੈਂ ਤਾਂ Punjab ਦੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਵੀ ਇਕੱਠੇ ਬੈਠੋ, ਆਪਣੀ ਭਾਈਚਾਰਕ ਸਾਂਝ ਨਾ ਖਤਮ ਕਰੋ। ਜਿਹੜੀ ਸਰਕਾਰ ਤੁਹਾਨੂੰ ਕੰਮ ਦਿੰਦੀ ਆ, ਚੰਗੀ ਲੱਗਦੀ ਆ, vote ਪਾ ਦਿਓ। vote ਪਾਉਣਾ ਹਰੇਕ ਬੰਦੇ ਦਾ ਅਧਿਕਾਰ ਆ, ਜਿਵੇਂ ਤੁਹਾਨੂੰ ਚੰਗਾ ਲੱਗਦਾ vote ਪਾ ਦਿਓ, ਪਰ ਲੜਾਈ ਬਹੁਤ ਲੋਕ ਸਿਆਣੇ ਹੋਈ ਜਾਂਦੇ ਨੇ, ਸੂਝਵਾਨ ਹੋਈ ਜਾਂਦੇ ਨੇ ਜੀ। ਇਕੱਠੇ ਬੈਠ ਕੇ ਸਾਰੇ ਵਧੀਆ ਪਿਆਰ ਦਾ ਸਬੂਤ ਦੇਣਾ ਚਾਹੀਦਾ ਜੀ।
ਅਸੀਂ shiromani akali dal ਅੰਮ੍ਰਿਤਸਰ ਨਾਲ ਸੰਬੰਧਿਤ ਹਾਂ ਜੀ। ਸਾਰਾ ਨਗਰ ਇਕੱਠਾ ਰਲ ਕੇ ਜੀ ਕੰਮ ਕਰ ਰਿਹਾ, ਪ੍ਰੇਮ ਪਿਆਰ ਦਾ ਸਬੂਤ ਦੇ ਰਹੇ ਨੇ ਜੀ। ਸਭ ਨੇ ਰਾਏ ਕਰਕੇ ਜੀ ਇੱਕ ਬੂਥ ਲਾਇਆ ਜੀ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੈ ਜੀ। ਹਾਂਜੀ, ਇਸ ਤਰ੍ਹਾਂ ਕਰਨਾ ਚਾਹੀਦਾ ਹਰ ਇੱਕ ਨੂੰ ਜੀ।
ਹਾਂਜੀ, ਮੇਰਾ ਨਾਮ ਦਲਵਿੰਦਰ ਸਿੰਘ ਹੈ ਜੀ।
ਕਿ
ਮਾਤਾ ਜੀ ਪਿੰਡ ਦੇ ਸਰਪੰਚ ਨੇ ਜੀ ਆਪਣੇ।
ਕਿਹੜੀ ਪਾਰਟੀ ਨਾਲ ਸੰਬੰਧ ਹੈ?
ਆਪਾਂ congress ਪਾਰਟੀ ਨਾਲ ਸੰਬੰਧ ਰੱਖਦੇ ਹਾਂ ਜੀ।
ਅੱਜ ਤੁਹਾਡੇ ਬੂਥ ਲੱਗਿਆ ਹੋਇਆ ਲੋਕ ਸਭਾ ਚੋਣਾਂ ਨੂੰ ਲੈ ਕੇ, ਇੱਕ ਬੂਥ ਲੱਗਿਆ ਸਾਰੀਆਂ ਪਾਰਟੀਆਂ ਦਾ, ਕਿਵੇਂ ਦੇਖਦੇ ਹੋ?
ਹਾਂਜੀ, ਪਿੰਡ ਦੇ ਲੋਕਾਂ ਨੇ ਬੜਾ ਵਧੀਆ ਸ- ਸਾਂਝ ਦਾ ਪ੍ਰਤੀਕ ਸਬੂਤ ਦਿੱਤਾ ਇੱਕ, ਤੇ ਇਕੱਠੇ ਹੋ ਕੇ ਸਾਰਾ ਬੂਥ ਲਾਇਆ। ਤੁਸੀਂ ਦੇਖੋਗੇ ਇੱਕ ਬੀਜੇਪੀ ਪਾਰਟੀ ਨੂੰ ਛੱਡ ਕੇ ਸਾਰਾ ਸਾਂਝਾ ਬੂਥ ਲੱਗਿਆ ਜੀ, ਤੇ ਨਾਲ ਇੱਕ ਅ, ਪਾਣੀ ਦੀ ਛਬੀਲ ਲਗਾਈ ਗਈ ਹੈ ਸਾਂਝੀ ਸਾਰੇ ਪਾਰਟੀਆਂ ਦੇ ਮੈਂਬਰ ਨੇ।
ਕਿਹੜੇ ਕਿਹੜੀ ਕਿਹੜੀਆਂ ਪਾਰਟੀਆਂ ਦੇ ਬੂਥ ਲੱਗੇ ਇੱਥੇ?
ਆਪਣਾ ਜੀ congress ਪਾਰਟੀ, ਆਪ ਪਾਰਟੀ ਤੇ ਆਪਣਾ shiromani akali dal ਅ, ਅੰਮ੍ਰਿਤਸਰ ਜੀ ਤੇ ਅਕਾਲੀ ਦਲ ਅ, ਹਾਂਜੀ, ਬਾ- ਬਾਦਲ ਜੀ।
ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਹਰ ਸ਼ਹਿਰਾਂ ਦੇ ਵਿੱਚ ਜਿਹੜੇ ਅਲੱਗ-ਅਲੱਗ ਬੂਥ ਲੱਗਦੇ ਆ, ਤਾਂ ਤੁਹਾਡੇ ਪਿੰਡ ਦੇ ਵਿੱਚ ਇੱਕ ਅਨੋਖੀ ਤਸਵੀਰ ਹੈ ਇਹ ਵੀ ਜਿਹੜੀ ਸਾਰੇ ਇੱਕ ਜਗ੍ਹਾ ਤੇ ਇਕੱਠੇ ਹੋਏ ਹੋ।
ਹਾਂਜੀ, ਮੇਰੇ ਹਿਸਾਬ ਨਾਲ ਤਾਂ Punjab ਦੇ ਵਿੱਚ ਹਰ ਪਿੰਡ ਦੇ ਵਿੱਚ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ, ਇਹਦੇ ਨਾਲ ਇੱਕ ਸਾਂਝ ਬਣੀ ਰਹਿੰਦੀ ਹੈ। ਬਾਕੀ vote ਤਾਂ ਆਪਦੇ ਮਨ ਦੀ ਹੈ ਜੀ, ਆਪਦੀ ਮਰਜ਼ੀ ਦੇ ਨਾਲ ਪਾਉਣੀ ਆ ਹਰ ਇੱਕ ਨੇ। ਇਸ ਤਰ੍ਹਾਂ ਕੋਈ ਅਲੱਗ-ਅਲੱਗ ਬੂਥ ਲਾਉਣ ਨਾਲ ਮੇਰਾ ਨਹੀਂ ਖਿਆਲ ਕੋਈ ਫਰਕ ਪੈਂਦਾ ਹੈਗਾ।